ਵੀ ਲਈ ਜਾਂ ਡੋਲ੍ਹ ਵੀ ਦਿੱਤੀ, ਉਹਨਾਂ ਕੀ ਫਰਕ ਪੈਣਾ। ਸੋ ਛੋਟੀਆਂ ਛੋਟੀਆਂ ਸ਼ਕਤੀਆਂ ਜਿਹੜੀਆਂ ਸਾਧ ਸੰਗਤ ਜੀ, ਜਿਹੜੀਆਂ ਕਹਿੰਦੇ ਨੇ ਰਿੱਧੀਆਂ ਸਿੱਧੀਆਂ, ਮਹਾਰਾਜ ਕਹਿੰਦੇ ਉਹ ਤੇ ਇਦਾਂ ਹੀ ਆ ਗੁਰੂ ਘਰ ਦੇ ਵਿੱਚ ਭਾਈ। ਪਰ ਦੇਖੋ ਗੁਰੂ ਕਿੱਡਾ ਸਮਰੱਥ ਹੈ, ਉਹਦੇ ਵਿੱਚ ਜਿਗਰਾ ਕਿੱਡਾ ਹੈ ਜੀ। ਉਹ ਤੱਤੀਆਂ ਤਵੀਆਂ ਤੇ ਬਹਿ ਗਿਆ, ਬੱਚੇ ਨੀਹਾਂ ਦੇ ਵਿੱਚ ਵੀ ਖੜੇ ਕਰ ਲਏ ਉਹਨਾਂ ਨੇ। ਫਿਰ ਉਹ ਹੀ ਗੁਰੂ ਜਦੋਂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਦੇ ਰੂਪ ਦੇ ਵਿੱਚ ਆਇਆ ਤਾਂ ਫਿਰ ਨੱਕ 'ਚ ਨਕੇਲ ਵੀ ਪਾ ਲਈ। ਸਾਧ ਸੰਗਤ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਾਵਰ ਦੀ ਗੱਲ ਆ। ਸੋ ਸਤਿਗੁਰ ਕਿਰਪਾ ਕਰਨ। ਮਹਾਰਾਜ ਕਹਿੰਦੇ ਜਿਹੜਾ ਭਾਣਾ ਮੰਨਦਾ ਉਹਦਾ, ਮਹਾਰਾਜ ਕਹਿੰਦੇ ਉੱਥੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਹੈ ਤਾਂ ਜਿਸ ਕੀ ਵਸਤ ਤਿਸ ਆਗਿਆ ਰਾਖੈ, ਪ੍ਰਭ ਕੀ ਆਗਿਆ ਮਾਨੇ ਮਾਥੇ। ਮਾਰਗ ਤਾਂ ਸਾਧ ਸੰਗਤ ਜੀ ਬੜਾ ਔਖਾ ਆ ਇਹ, ਪਰ ਕਰ ਵੀ ਕੀ ਸਕਦੇ ਆ, ਜਿਸ ਠਾਕੁਰ ਸਿਉ ਨਾਹੀ ਚਾਰਾ। ਜਿਹਦੇ ਮੂਹਰੇ ਜ਼ੋਰ ਨਹੀਂ ਉਹਦੇ ਮੂਹਰੇ ਫਿਰ ਨਮਸਕਾਰ ਕਰਕੇ ਹੀ ਤਾਂ ਚੱਲ ਸਕਦਾ ਸਾਧ ਸੰਗਤ ਕੰਮ। ਕੀ ਕਰਾਂਗੇ ਜੇ ਆਕੜਾਂਗੇ ਵੀ ਕੁਝ ਨਹੀਂ ਪੱਲੇ ਪੈਣਾ। ਸੋ ਨਿਵੇ ਹੀ ਗੱਲ ਬਣਨੀ। ਸਾਧ ਸੰਗਤ ਸਤਿਗੁਰ ਕਿਰਪਾ ਕਰਨ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਬੱਚਾ ਹੈ ਉਹਨਾਂ ਦਾ ਸਾਹਿਬਜ਼ਾਦਾ, ਸਤਿਗੁਰ ਚੜ੍ਹਦੀ ਕਲਾ ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਬਾਰ ਬਾਰ ਇਹੀ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਆਪਾਂ ਕਰਦੇ ਹਾਂ। ਤੇ ਆਓ ਸਰਵਣ ਕਰਦੇ ਹਾਂ, ਆਪ ਕਰਤਾ ਆਪ ਭੁਗਤਾ ਆਪ ਕਾਰਣ ਕੀਆ। ਦੇਖੋ ਕਰਨ ਕਰਾਉਣ ਵਾਲਾ ਇੱਕ ਪਾਸੇ ਸੰਗਤ ਦੇ ਵਿੱਚ ਵੀ ਆਪ ਹੀ ਬੈਠਾ, ਇੱਕ ਪਾਸੇ ਮਹਾਰਾਜ ਦੇ ਰੂਪ ਦੇ ਵਿੱਚ ਆਪ ਬੈਠੇ ਆ ਸੱਜ ਕੇ। ਤੇ ਮਹਾਰਾਜ ਜੀ ਗੁਰਬਾਣੀ ਦੁਆਰਾ ਸਪਸ਼ਟ ਕਰਦੇ ਹਨ, ਕਹਿੰਦੇ ਸਭੇ ਘਟ ਰਾਮ ਬੋਲੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਾਰੀ ਸ੍ਰਿਸ਼ਟੀ ਦੇ ਵਿੱਚ ਆਪ ਹੀ ਰਮਿਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਸਵਾਲ ਕਰਦਾ ਪੀਰ ਦਸਤਗੀਰ, ਕਹਿੰਦਾ ਪਰਮੇਸ਼ਰ ਰਹਿੰਦਾ ਕਿੱਥੇ ਆ? ਮਾਲਕ ਨੂੰ ਮਿਲਣ ਦੀ ਜਗ੍ਹਾ ਮਾਲਕ ਕਿੱਥੇ ਰਹਿੰਦਾ? ਉਹ ਕਹਿੰਦੇ ਦੁੱਧ ਦਾ ਇੱਕ ਕਟੋਰਾ ਮੰਗਾ ਕੇ ਫਿਰ ਉਹਨਾਂ ਨੇ ਬੜੇ ਧਿਆਨ ਨਾਲ ਦੇਖਿਆ। ਪੀਰ ਦਸਤਗੀਰ ਵੀ ਕਹਿਣ ਲੱਗਾ ਮਹਾਰਾਜ ਤਾਂ ਅੰਮ੍ਰਿਤ ਆ, ਸ਼ੁੱਧ ਆ, ਇਹਦੇ ਵਿੱਚ ਕੁਝ ਨਹੀਂ, ਤੁਸੀਂ ਛਕੋ। ਉਹਨਾਂ ਦੇ ਮਨ ਦੀ ਵਿਚਾਰ ਸੀ ਵੀ ਕਈਆਂ ਦਿਨਾਂ ਤੋਂ ਭੁੱਖੇ ਆ, ਪਤਾ ਨਹੀਂ ਕਿੰਨੇ ਲੰਬੇ ਸਫ਼ਰ ਤੋਂ ਆਏ ਆ। ਤਿੰਨ ਸਵਾਲ ਜਦੋਂ ਕੀਤੇ, ਇੱਕ ਸਵਾਲ ਇਹ ਸੀ ਵੀ ਪਰਮੇਸ਼ਰ ਕਿੱਥੇ ਰਹਿੰਦਾ ਹੈ? ਸੋ ਮਹਾਰਾਜ ਕਹਿੰਦੇ ਇਹਦੇ ਵਿੱਚ ਕੁਝ ਨਾ ਕੁਝ ਤਾਂ ਹੈ। ਕਹਿੰਦਾ ਮਹਾਰਾਜ ਕੁਝ ਨਹੀਂ, ਇਹ ਪਵਿੱਤਰ ਅੰਮ੍ਰਿਤ ਆ, ਤੁਸੀਂ ਛਕ ਲਓ। ਮਹਾਰਾਜ ਕਹਿੰਦੇ ਕੁਝ ਹੈਗਾ ਇਹਦੇ ਵਿੱਚ। ਕਹਿੰਦਾ ਕੀ ਆ ਜੀ? ਮਹਾਰਾਜ ਕਹਿੰਦੇ ਮੱਖਣ ਆ ਇਹਦੇ ਵਿੱਚ। ਕਹਿੰਦੇ ਜੀ ਹਾਂ ਮੱਖਣ ਤਾਂ ਹੈ। ਫਿਰ ਕਹਿੰਦੇ ਦਿਸਦਾ ਨਹੀਂ। ਤੇ ਕਹਿੰਦੇ ਜੀ ਫਿਰ ਵਿਧੀ ਅਨੁਸਾਰ ਮੱਖਣ ਬਣਦਾ ਇਹਦਾ, ਦੁੱਧ ਪਹਿਲਾਂ ਦਹੀਂ ਬਣ ਜਾਂਦਾ, ਫਿਰ ਉਸ ਨੂੰ ਰਿੜਕਿਆ ਜਾਂਦਾ, ਫਿਰ ਮੱਖਣ ਬਣਦਾ। ਮਹਾਰਾਜ ਕਹਿੰਦੇ ਇਦਾਂ ਹੀ ਪ੍ਰਮਾਤਮਾ ਜਿੱਦਾਂ ਦੁੱਧ ਦੇ ਅੰਦਰ ਰਮਿਆ, ਪਰਮੇਸ਼ਰ ਰਮਿਆ ਹੋਇਆ, ਮੱਖਣ ਰਮਿਆ ਹੋਇਆ, ਇਸੇ ਤਰ੍ਹਾਂ ਹੀ ਸੰਸਾਰ ਵਿੱਚ ਪਰਮਾਤਮਾ ਰਮਿਆ ਹੋਇਆ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਅਮਰਦਾਸ ਮਹਾਰਾਜ ਵੀ ਕਹਿੰਦੇ ਆ, ਸੰਸਾਰ ਬਿਖ ਤੁਮ ਜੋ ਦੇਖਦੇ ਹਰ ਕਰ ਰੂਪ ਹੈ ਰੂਪ ਨਜ਼ਰੀ ਆਇਆ। ਸਾਰੇ ਸੰਸਾਰ ਦੇ ਵਿੱਚ ਜਿਹੜਾ ਕਹਿੰਦੇ ਸੰਸਾਰ ਜ਼ਹਿਰ ਦਿਖਾਈ ਦਿੰਦਾ ਨਾ, ਇਹੀ ਪਰਮੇਸ਼ਰ ਦਾ ਰੂਪ ਹੈ।
ਸੋ ਸਗਲ ਬਨਸਪਤ ਮੈਂ ਬਨਸਪਤ ਸਗਲ ਦੁੱਧ ਮੈਂ ਕੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਸਾਰੀ ਸ੍ਰਿਸ਼ਟੀ ਵਿੱਚ ਆਪ ਹੀ ਬੈਠਾ ਸਾਧ ਸੰਗਤ ਜੀ, ਆਪ ਹੀ ਦੁਸ਼ਮਣ ਦੇ ਵਿੱਚ ਬੈਠਾ, ਦੁਸ਼ਮਣ ਬਣ ਦੁਸ਼ਮਣੀ ਕਰਦਾ, ਇੱਕ ਪਾਸੇ ਮਿੱਤਰ ਦੇ ਵਿੱਚ ਬੈਠਾ ਮਿੱਤਰਤਾ ਕਰ ਰਿਹਾ ਹੈ। ਸੋ ਸਾਰੀ ਸ੍ਰਿਸ਼ਟੀ ਵਿੱਚ ਆਪ ਸਮਾਇਆ ਹੋਇਆ ਹੈ। ਆਓ ਸਰਵਣ ਕਰਦੇ ਹਾਂ। ਆਪ ਕਰਤਾ ਕਰੇ ਕਰਾਵੇ ਆਪੇ ਆਪ, ਮਾਨਸ ਕੀ ਕਿਛ ਨਾਹੀ ਹਾਥ। ਆਪ ਕਰਤਾ ਆਪ ਭੁਗਤਾ, ਆਪ
ਕਾਰਨ ਕੀਆ। ਆਪ ਕਰਤਾ ਆਪ ਭੁਗਤਾ, ਆਪ
ਕਾਰਨ ਕੀਆ। ਆਪ ਕਰਤਾ
ਆਪ ਭੁਗਤਾ, ਆਪ ਕਾਰਨ ਕੀਆ।
ਬਿਨਵੰਤ
ਨਾਨਕ ਸੇਈ ਜਾਣੈ, ਬਿਨਵੰਤ ਨਾਨਕ ਸੇਈ ਜਾਣੈ।
ਬਿਨਵੰਤ ਨਾਨਕ
ਸੇਈ ਜਾਣੈ, ਜਿਨੀ ਹਰਿ ਰਸ ਪੀਆ,
ਜਿਨੀ ਹਰਿ ਰਸ ਪੀਆ।
ਆਪ ਕਰਤਾ ਆਪ ਭੁਗਤਾ, ਆਪ ਕਰਤਾ ਆਪ ਭੁਗਤਾ, ਆਪ ਕਾਰਨ ਕੀਆ। ਆਪ ਕਰਤਾ ਆਪ ਭੁਗਤਾ, ਆਪ ਕਾਰਨ ਕੀਆ।
ਸੂਰਜ ਕਿਰਨ ਮਿਲੈ, ਚੰਦ ਕਿਰਨ ਮਿਲੈ, ਜਲ ਕਾ ਜਲ ਹੋਆ ਰਾਮ।
ਸੂਰਜ ਕਿਰਨ ਮਿਲੈ, ਸੂਰਜ ਕਿਰਨ ਮਿਲੈ, ਜਲ ਕਾ ਜਲ ਹੋਆ ਰਾਮ। ਜੋਤੀ ਜੋਤ ਰਲੀ, ਜੋਤੀ ਜੋਤ ਰਲੀ, ਸੰਪੂਰਨ ਕੀਆ ਰਾਮ। ਜੋਤੀ ਜੋਤ ਰਲੀ, ਜੋਤੀ ਜੋਤ ਰਲੀ, ਸੰਪੂਰਨ ਕੀਆ ਰਾਮ। ਬਿਨਵੰਤ ਨਾਨਕ ਸੇਈ ਜਾਣੈ, ਜਿਨੀ ਹਰਿ ਰਸ ਪੀਆ। ਬਿਨਵੰਤ ਨਾਨਕ ਸੇਈ ਜਾਣੈ, ਜਿਨੀ ਹਰਿ ਰਸ ਪੀਆ।
ਆਪ ਕਰਤਾ ਆਪ ਭੁਗਤਾ ਆਪ ਕਾਰਨ ਕੀਆ।
ਆਪ ਕਰਤਾ
ਆਪ ਭੁਗਤਾ ਆਪ
ਕਾਰਨ ਕੀਆ। ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਬਖਾਨੀਐ। ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਖਾਈਐ। ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਨ ਜਾਣੀਐ। ਪ੍ਰਭ ਬਿਨਾ ਨ ਜਾਣੀਐ।